ਹਾਏ ਹਾਏ, ਸਿਰ ਵੀ ਨਹੀਂ ਵਗਣ ਡਿਆ ਕਿਤੇ, ਇੰਨੀ ਗਰਮੀ ਆ, ਮੁੜ ਕੇ ਨਾ ਵਾਲ ਭਰੇ ਪਏ ਆ। ਤੇ ਰਾਜਵਿੰਦਰ ਵੀ ਫੋਨ ਤੇ ਫੋਨ ਕਰੀ ਜਾਣ ਡਈ ਆ। ਇਹ ਦੱਸ ਆ ਜਾਨੀ ਆ ਜੇ ਮੈਂ ਹਾਂ ਕਰ ਹੀ ਦਿੱਤੀ ਆ। ਤੇ ਬੰਦਾ ਕੱਲਾ ਚੱਲ ਜਾਏ ਨਾ, ਆਪਣੀ ਮਨਪਸੰਦ ਦਾ ਸੂਟ ਲੈ ਆਉਂਦਾ। ਜਦੋਂ ਕਿਸੇ ਨਾਲ ਜਾਈਏ ਨਾ ਤੇ ਕੋਈ ਆਖੇ ਵੀ ਆਹ ਸੂਟ ਲੈ ਲਾ ਤੇ ਮਨ ਨੂੰ ਨਾ ਪਸੰਦ ਲੱਗੇ ਤਾਂ ਵੀ ਬੜਾ ਪੰਗਾ। ਚਲ ਮੰਮੀ ਨੂੰ ਵੀ ਨਹੀਂ ਹਜੇ ਤੱਕ ਦੱਸਿਆ, ਏਦਾਂ ਕਰਦੀ ਮੰਮੀ ਨੂੰ ਜਾਣ ਲੱਗਿਆ ਦੱਸ ਦੂੰਗੀ। ਚ।
ਪੁੱਤ, ਕੱਲ ਫੇ ਵਾਵਾ ਲੁੱਗੇ ਲਾਏ।
ਲੁੱਗੇ ਮੰਮੀ ਕਾਹਦੇ ਲਾਉਣੇ?
ਖਾਣ ਪੀਣ ਦੇ।
ਉਹ ਮੰਮੀ, ਇੰਨੀ ਗਰਮੀ ਹੈ, ਕੋਈ ਖਾਧਾ ਪੀਤਾ ਜਾਂਦਾ ਸੀ ਕਦੇ? ਪਾਣੀ ਪੀ ਪੀ ਤੇ ਆਫਰੇ ਹੋਈ ਜਾ।
ਪੁੱਤ, ਤੂੰ ਤੇ ਮੇਰਾ ਪੁੱਤ ਵਾ।
ਹਾਂ।
ਜੇ ਤੂੰ ਵੀ ਝੂਠ ਬੋਲੇ, ਕਿੱਡੀ ਮਾੜੀ ਗੱਲ ਵਾ।
ਉਹ ਮੰਮੀ, ਕਾਹਦਾ ਤੁਹਾਡੇ ਕੋਲ ਝੂਠ ਬੋਲਣਾ? ਸਭ ਕੁਝ ਰਸੋਈ 'ਚ ਹੀ ਆ, ਮੈਂ ਉਹ ਕਿਹੜਾ ਚੁੱਕ ਕੇ ਲੈ ਗਏ ਜਾਂ ਤੁਹਾਡੇ ਕੋਲ ਚੋਰੀ ਸੀ?
ਨਹੀਂ, ਉਹ ਤੇ ਕਿਤੇ ਇੰਨੀਆਂ ਗੱਲਾਂ ਗੁਰਮੀਤ ਕਰਦੀ ਆ ਵੀ ਇੰਨਾ ਕੁਝ ਖਾਦਾ ਤੇ ਸਾਨੂੰ ਭਾਜੀ ਕਹਿੰਦਾ ਵਾ ਰੈਸਟੋਰੈਂਟ ਵਿੱਚ ਤੈਨੂੰ ਮੈਂ ਲੈ ਕੇ ਜਾਣਾ।
ਓਏ ਮੰਮੀ, ਉਹ ਤੇ ਹੈ ਹੀ ਵਿਹਲੀ ਤੇ ਸ਼ਦੈਣ ਵਾ ਸਿਰੇ ਦੀ।
ਆਹੋ, ਨਾਲੇ ਜਿਹੜੀ ਖਾ ਪੀ ਗਈ, ਲੇੜ ਗਈ ਆ, ਖਰਚਾ ਕਰਾ ਗਈ, ਉਹ ਤੇ ਆਪੇ ਸ਼ਦੈਣ ਵਾ।
ਉਹ ਮੰਮੀ, ਕਾਹਦਾ ਖਰਚਾ ਕਰਾ ਗਈ ਸਾਡਾ? ਰਾਤ ਨਹੀਂ ਰਹਿੰਦੇ, ਧੱਕੇ ਨਾਲ ਰਾਤ ਰੱਖਿਆ। ਮੈਂ ਕਦੀ ਤੁਸੀਂ ਆਏ ਚਲੋ ਰਹਿ ਪੂ ਰਾਤ।
ਕੋਟਾ ਨਹੀਂ ਪੂਰਾ ਹੋਇਆ ਹੋਣਾ, ਤਾਂ ਕਰਕੇ ਰਾਤ ਰੱਖ ਲਿਆ ਵੀ ਹੋਰ ਕੁਝ ਬਣਾ ਬਣਾ ਖਵਾਲਦੇ, ਹੋਰ ਕੁਝ ਖਵਾਲਦੇ ਆ।
ਉਹ ਮੇਰੀ ਵੀ ਸੁਣ ਲਓ, ਆਪਣੇ ਰੋਲਾ ਪਾਈ ਜਾਂਦੇ ਨੇ। ਦੁੱਧ ਘਰ ਦਾ ਸੀ।
ਹੂੰ।
ਪਨੀਰ ਬਣਾ ਲਿਆ ਘਰ ਦੇ ਦੁੱਧ ਦਾ ਤੇ ਥੋੜੀਆਂ ਜਿਹੀ ਸੇਵੀਆਂ ਬਣਾ ਲਈਆਂ ਸੀ ਰਾਤ ਨੂੰ।
ਅੱਛਾ।
ਹੋਰ ਕੀ ਬਣਾਉਣਾ? ਦਾਲ ਹੀ।
ਪਨੀਰ ਵੀ ਬਣ ਗਿਆ, ਸੇਵੀਆਂ ਵੀ ਬਣ ਗਈਆਂ, ਤੇ ਰਹਿ ਕੀ ਗਿਆ ਮਗਰ ਰਾਤ ਨੂੰ? ਹੋਰ ਉਹਨਾਂ ਨੂੰ ਕੀ ਖਵਾਲਣਾ ਸੀਗਾ?
ਤੇ ਮੰਮੀ, ਹੁਣ ਜੇ ਕੋਈ ਭੈਣ ਭਰਾ ਆਵੇ ਕਦੋਂ ਭੁੱਖਾ ਕਰਦੇ?
ਬਹੁਤ ਰਾਹ ਕਾਰ ਵਾ ਉਦਾਂ ਤੂੰ ਹੈਂ। ਅਜੇ ਤੇ ਮੈਂ ਉਹਨੂੰ ਬਲਜੀਤ ਨੂੰ ਨਹੀਂ ਇੰਨੀਆਂ ਗੱਲਾਂ ਪੁੱਛੀਆਂ ਵੀ ਕੀ ਬਣਾਇਆ ਤੇ ਕੀ ਖਵਾ ਲਿਆ। ਮੈਂ ਕਿਹਾ ਪਹਿਲਾਂ ਮੈਂ ਤੈਨੂੰ ਹੀ ਪੁੱਛ ਲਾਂ ਕਿੱਥੋਂ ਬੋਲਦਾ।
ਤੇ ਇਹੋ ਕੁਛ ਤੇ ਮੰਮੀ ਬਣਾਇਆ ਸੀ, ਹੋਰ ਕੀ ਬਣਾਉਣਾ ਸੀ?
ਉਹਨੇ ਕੀ ਕੀ ਦੱਸਿਆ ਭਲਾ?
ਮੈਂ ਤਾਂ ਤੁਹਾਨੂੰ ਦੱਸਾਂ, ਉਹਦਾ ਤਾਂ ਦਿਮਾਗ ਖਰਾਬ ਆ।
ਉਹ ਸ਼ਦੈਣ ਨੀ ਗੀ, ਤੂੰ ਸ਼ਦੈਣ ਬਣਾਉਣ ਡਿਆ ਮੈਨੂੰ। ਅਗਲੀ ਮੈਨੂੰ ਸਭ ਕੁਝ ਦੱਸਦੀ ਆ ਕੀ ਕੁਛ ਖਾਦਾ ਤੇ ਕੀ ਕੁਛ ਬਲਜੀਤ ਨੇ ਬਣਾਇਆ।
ਦੱਸ ਦੋ, ਕੀ ਦੱਸ ਗਈ ਤੁਹਾਨੂੰ?
ਆਂਦੀ ਆ, ਮੈਂ ਕਿਹਾ ਪੁੱਤ ਕੁਝ ਖਵਾਲਿਆ ਪਿਆਰੀ ਆ ਕਿ ਇਦਾਂ ਹੀ ਬੈਠੇ ਆ? ਨਹੀਂ ਮਾਸੀ ਜੀ, ਬਹੁਤ ਕੁ ਖਾਦਾ। ਆਂਦੀ ਸਾਡੇ ਤੇ ਢਿੱਡ ਵਿੱਚ ਕਿਤੇ ਹੁਣ ਥਾਂ ਹੀ ਹੈ ਨਹੀਂ, ਆਂਦੀ ਕੋਈ ਚੀਜ਼ ਪਾਉਣ ਨੂੰ ਹੀ। ਮੈਂ ਕਿਹਾ ਏਡਾ ਕੀ ਖਵਾਲਤਾ? ਆਂਦੀ ਮਾਸੀ ਜੀ ਕੋਫਤੇ ਬਣਾਏ ਭੈਣ ਦੀਦੀ ਨੇ। ਮੈਂ ਕਿਹਾ ਕੱਦੂਆਂ ਨੂੰ ਕੋਫਤੇ ਕਹਿਣ ਦੇ ਤੇ ਕੱਦੂ ਕੌਣ ਨਹੀਂ ਵੇਂਦਾ, ਕੱਦੂਆਂ ਦਾ ਕੀ ਆ? ਨਹੀਂ ਮਾਸੀ ਜੀ, ਪਨੀਰ ਵਾਲੇ ਕੋਫਤੇ ਬਣਾਏ ਤੇ ਕੀ ਕੁਛ ਉਹਨੇ ਮੈਨੂੰ ਹੋਰ ਗਿਣ ਕੇ ਦੱਸ ਦਿੱਤਾ।
ਉਹ ਮੰਮੀ ਤੇ ਜੇ ਤੁਹਾਨੂੰ ਮੈਂ ਦੱਸ ਤੇ ਦਿੱਤਾ ਪਹਿਲਾਂ ਹੀ ਕਿ ਘਰ ਦਾ ਪਨੀਰ ਫਟਾ ਲਿਆ ਸੀ ਤੇ ਪਾਲਕ ਦੀ ਇੱਕ ਗੁੱਛੀ ਲਿਆਂਦੀ ਤੇ ਉਹਨੇ ਪਾਲਕ ਪਨੀਰ ਬਣਾ ਲਿਆ, ਕੋਈ ਰਾਤੀ ਸੁੱਕਾ ਪਨੀਰ ਬਣਾ ਲਿਆ ਸੀ।
ਤੇ ਤੂੰ ਆਨਾ ਵਾ ਵੀ ਅਸੀਂ ਕੁਛ ਬਣਾਇਆ ਹੀ ਨਹੀਂਗਾ। ਅੱਛਾ, ਪਨੀਰ ਹੀ ਪਨੀਰ ਵੱਜਿਆ ਫਿਰ ਸਭ ਕਾਹੇ ਦੇ ਥਾਂ ਹਨਾ।
ਆਹੋ।
ਮੇਰੀ ਸੁਣ ਗੱਲ, ਜਿਹੜਾ ਦੁੱਧ ਡੇਅਰੀ ਤੇ ਖੜਿਆ ਸੀ ਕੱਲ?
ਨਹੀਂ, ਰਾਤੀ ਨਹੀਂ ਖੜਿਆ।
ਅੱਛਾ, ਤੇ ਉਹ ਜੇ ਮੁੱਲ ਲਿਆਉਂਦਾ ਉਹ ਕਿੰਨੇ ਦਾ ਆਉਣਾ ਸੀ? ਪਝੱਤਰ ਰੁਪਈਏ ਕਿਲੋ ਦੁੱਧ ਹੋ ਗਿਆ ਵਾ, ਡੇਢ ਸੌ ਰੁਪਈਏ ਦਾ ਦੋ ਕਿਲੋ ਦੁੱਧ ਆਉਣਾ ਸੀ ਤੇ ਉਹ ਡੇਢ ਸੌ ਦਾ ਪਨੀਰ।
ਤੇ ਮੰਮੀ ਹੁਣ ਕੋਈ ਭੈਣ ਭਰਾ ਭੈਣ ਭਰਾ ਕੋਈ ਆ ਜੇ ਕੀ ਆਖੀ ਕਿ ਘਰੋਂ ਰੋਟੀ ਖਾ ਕੇ ਆਇਆ ਕਰੋ ਆਪਣੇ।
ਜਦੋਂ ਆਇਆ ਜਦੋਂ ਕੱਲ ਦਾ ਸਾਰਾ ਕੁਝ ਖਵਾਲਣ ਡਏ, ਰਾਤ ਨੂੰ ਐਡੇ ਪਨੀਰ ਖਵਾ ਤੇ ਫਿਰ ਘੜੀ ਘੜੀ ਪਨੀਰ ਤੇ ਪਨੀਰ ਵਾਲੇ ਕੋਫਤਿਆਂ ਦੀ ਬਾਕੀ ਰਹਿ ਗਈ। ਜਦੋਂ ਅਗਲੇ ਕਹਿੰਦੇ ਸੀ ਆਪਾਂ ਚੱਲ ਜਾਣਾ ਵਾ ਤੇ ਆਖੀ ਦਾ ਹੁੰਦਾ ਰਹੋ, ਅਗਲਾ ਕਹਿੰਦਾ ਜਦੋਂ ਜਾਣਾ ਤੂੰ ਕਿਉਂ ਧੱਕੇ ਨਾਲ ਰੱਖਿਆ ਭਈ, ਤੁਸੀਂ ਜਾਣ ਦਿੰਦੇ ਉਹਨਾਂ ਨੂੰ।
ਚੰਗਾ ਬਾਬਾ, ਗਲਤੀ ਹੋ ਗਈ।
ਗਲਤੀ ਵਾਲੀ ਗੱਲ ਨਹੀਂ ਹੁੰਦੀ, ਅਕਲ ਤੋਂ ਕੰਮ ਲਿਆ ਕਰੋ, ਆਹ ਖੋਪਰ ਤੋਂ ਥੋੜਾ ਜਿਹਾ ਸਰਫਾ ਕਰੋ ਥੋੜਾ ਬਹੁਤਾ, ਕਿ ਸਾਡੇ ਮੂੰਹ ਵੱਲ ਵੇਖਣਾ ਵੀ ਇਹੋ ਹੀ ਸਰਫੇ ਕਰਨ।
ਤੇ ਮੰਮੀ ਸਰਫਾ ਹੀ ਕੀਤਾ ਸੀ।
ਮੰਮੀ, ਮੈਂ ਚੱਲਨੀ ਜਰਾ ਰਾਜਵਿੰਦਰ ਦੇ ਨਾਲ।
ਕਿੱਥੇ?
ਕਿੱਥੇ ਜਾਣ ਦੀ? ਸੂਟ ਹੀ ਲੈਣੇ ਆ ਦੋ ਕੁ।
ਓਏ ਉਹਦਾ ਪਰਸੋਂ ਵੀ ਫੋਨ ਆਇਆ ਸੀ ਮੈਨੂੰ, ਇਹਨੇ ਕੀਤਾ ਸੀ। ਉਹ ਆਈ ਕਹਿੰਦੀ ਕਿ ਮੇਰੇ ਨਾਲ ਚੱਲੋ, ਤੇ ਮੈਂ ਕਿਹਾ ਮੰਮੀ ਹੁਣੀ ਗਏ ਆ ਵਾਂਢੇ ਤੇ ਮਗਰੋਂ ਕੋਈ ਭੈਣ ਭਰਾ ਹੀ ਆ ਜਾਂਦਾ ਵਾ ਤੇ ਤੂੰ ਰਹਿ ਤੇ ਮੁੜ ਕੇ ਮੰਮੀ ਉਹਦੀ ਫੇਰ ਚੱਲ ਜਿਓ।
ਹੂੰ।
ਤੋ ਫੇਰ ਡਈ ਆ ਫੋਨ ਕਰਨ ਸਵੇਰ ਦਾ ਖਰੇ।
ਮੰਮੀ, ਕੰਮ ਧੰਦਾ ਮੈਂ ਸਾਰਾ ਕਰ ਲਿਆ ਵਾ ਤੇ ਸਾਰਾ ਗਿਆ ਨਿਬੜ, ਤੇ ਹੁਣ ਮੈਂ ਚੱਲੀ ਆ ਸ਼ਹਿਰ ਨੂੰ ਕੱਪੜੇ ਲੈਣ।
ਤੇ ਪੁੱਤ ਮੈਂ ਤੇਰੇ ਨਾਲ ਜਾਨੀ ਆ, ਮੈਂ ਇੱਥੇ ਇਕੱਲੀ ਨੇ ਸਾਰਾ ਦਿਨ ਕੀ ਕਰਨਾ ਵਾ?
ਨਹੀਂ ਮੰਮੀ, ਤੁਸੀਂ ਘਰੇ ਰਵੋ, ਮੈਂ ਬਲਜੀਤ ਦੀਦੀ ਨੂੰ ਕਿਹਾ ਵਾ ਕੱਲ ਦਾ ਤੇ ਹੁਣ ਅਸੀਂ ਚੱਲ ਜਾਣਾ ਵਾ।
ਨਹੀਂ, ਘਰ ਕਿਉਂ ਘਰ ਨੂੰ ਮੈਂ ਰਹਿਣਾ ਵਾ, ਦੋਵੇਂ ਨੌ ਸੱਸ ਜਾਨੀਆਂ ਵਾ, ਆਪਣੀ ਪਸੰਦ ਦੇ ਲੈ ਆਉਣੀਆਂ ਵਾ।
ਮੰਮੀ, ਮੈਂ ਨਹੀਂ ਤੁਹਾਡੇ ਨਾਲ ਜਾਣਾ, ਤੁਹਾਡੀ ਪਸੰਦ ਤੁਹਾਨੂੰ ਪਤਾ ਮੈਨੂੰ ਨਹੀਂ ਪਸੰਦ ਆਉਂਦੀ। ਤੁਸੀਂ ਉੱਥੇ ਸੂਟ ਕਿੱਦਾਂ ਦੇ ਲੈ ਕੇ ਜਾਣੇ ਨੇ? ਉਹ ਮੋਟੇ ਮੋਟੇ ਫੁੱਲਾਂ ਵਾਲੇ ਫਿੱਕੇ ਫਿੱਕੇ ਜਿਹੇ ਰੰਗ ਲੈ ਦੇਣੇ ਆ, ਤੇ ਜਦੋਂ ਉਹੜੀਆਂ ਪੈਸੇ ਦੇਣ ਦੀ ਵਾਰੀ ਉਦੋਂ ਤੁਸੀਂ ਰੋਲਾ ਪਾ ਲੈਣਾ ਵਾ। ਚਾਰ ਸੌ ਤੋਂ ਵੱਧ ਤੁਸੀਂ ਮੈਨੂੰ ਸੂਟ ਨਹੀਂ ਲੈਣ ਦਿੰਦੇ।
ਮੇਰੀ ਹੁਣ ਇੱਕ ਗੱਲ ਸੁਣ ਲੈ ਫਿਰ ਧਿਆਨ ਦੇ ਨਾਲ, ਜੇ ਤੂੰ ਜਾਣਾ ਹੀ ਆ ਨਾ ਸੂਟ ਨਾਲ ਬਲਜੀਤ ਦੇ ਨਾਲ, ਤੇ ਹਿਸਾਬ ਨਾਲ ਸੂਟ ਲਵੀਂ, ਮ- ਮਹੀਨਾ ਇੱਕ ਤਨਖਾਹ ਉਸੇ ਨਾਲ ਕੱਢਣਾ ਹੀ ਓ। ਇਹ ਥੋੜੀ ਗੱਲ ਵਾ ਵੀ ਇਕੱਲੇ ਸੂਟ ਹੀ ਪਾਉਣੇ ਆ ਤੇ ਹੋਰ ਕੋਈ ਨਹੀਂ ਬਣਾਉਣਾ।
ਤੇ ਮੰਮੀ, ਸਭ ਕੁਝ ਤਾਂ ਬਣਾਇਆ ਵਾ, ਬਣਾਇਆ ਕੀ ਨਹੀਂ ਆ? ਜੇ ਸਾਲ ਸਮ- ਸਮਾਈ ਕੀ ਕਹਿੰਦੇ ਸੂਟ ਦੋ ਲੈ ਹੀ ਲਓ ਤੇ ਤੁਹਾਨੂੰ ਉਹ ਦੁਖਣ ਲੱਗ ਜਾਂਦੇ ਆ। ਅੱਜ ਕੱਲ ਨੀ ਕੋਈ ਰੇਟ ਰੂਟ ਘੱਟ ਕਰਦਾ, ਜੇ ਪੰਜ ਸੌ ਦਾ ਤਾਂ ਪੰਜ ਸੌ ਦਾ ਲੈਣਗੇ ਨਾ, ਜੇ ਹਜ਼ਾਰ ਦਾ ਤੇ ਹਜ਼ਾਰ ਦਾ ਹੀ ਦੇਣਾ ਵਾ। ਉਹ ਤੁਹਾਡੇ ਵਾਲੇ ਸਮੇਂ ਚਲ ਗਏ ਆ ਵੀ ਸੌ ਦੀ ਚੀਜ਼ ਕਹਿ ਕਹਿ ਕੇ ਪੰਜਾਹ ਦੀ ਲੈ ਲਓ।
ਨਹੀਂ, ਦੁਕਾਨਾਂ ਵਾਲੇ ਤਾਂ ਏਡੇ ਏਡੇ ਰੇਟ ਦੱਸਦੇ ਆ, ਉਹਨਾਂ ਨਾਲ ਘੱਟ ਕਰੀਏ ਤੇ ਫੇਰ ਹੀ ਗੱਲ ਵਾਰਾ ਖਾਂਦੀ ਆ, ਉਦਾਂ ਫਿਰ ਦੁਕਾਨ ਤੇ ਪੈਸੇ ਸੁੱਟ ਆਏ ਜਾ ਕੇ।
ਸਾਡੇ ਕੋਲ ਨੀ ਮੰਮੀ ਬਹਿਸ ਵਸਈਏ ਹੁੰਦੇ ਤੁਹਾਡੇ ਵਾਲੇ। ਆਹ ਘੰਟਾ ਖਾਪਦੇ ਰਹੋ, ਇੱਕ ਸੂਟ ਲੈਣਾ ਹੁੰਦਾ ਦੋ ਘੰਟੇ ਖਪ ਖਪ ਕੇ ਸਿਰ ਖਪ ਖਪਾਈ ਕਰਾਉਂਦੇ ਰਹੋ ਉੱਥੇ ਵਾਧੂ।
ਚੱਲ ਠੀਕ ਆ, ਧਿਆਨ ਨਾਲ ਪੈਸੇ ਖਰਚੀ, ਸਾਰੇ ਨਾ ਖਰਚਿਆ ਵੀ ਕੋ ਬਣਾਉਣ ਤਨਾਉਣ ਵੱਲ ਵੀ ਧਿਆਨ ਕਰੋ, ਨਿਰਾ ਪਰ ਸੂਟਾਂ ਵੱਲ ਧਿਆਨ ਨਹੀਂ ਕਰੀਦਾ ਹੁੰਦਾ। ਸੂਟਾਂ ਤੇ ਕਿਹੜੀ ਗੱਲ ਵਾ, ਸਿਆਣਿਆਂ ਦੇ ਰੂੜੀ ਦੇ ਕੱਪੜੇ ਤੇ ਰੂੜੀ ਤੇ ਹੀ ਜਾਣੇ ਆ।
ਮੈਨੂੰ ਨਾ ਮੈਨੂੰ ਤੂੰ ਹੀ ਦੱਸਿਆ ਫੋਨ ਆਇਆ ਰਾਜਵਿੰਦਰ ਦਾ, ਨਾ ਮੈਨੂੰ ਇਹਨੇ ਹੀ ਦੱਸਿਆ ਵੀ ਮੈਨੂੰ ਫੋਨ ਆਇਆ ਵਾ।
ਤੇ ਮੈਂ ਕਿਹਾ ਚੱਲ ਜੀ, ਕੋਈ ਗੱਲ ਨਹੀਂ।
ਪਰ ਮੰਮੀ ਹੁਣ ਤੇ ਤੁਹਾਨੂੰ ਦੱਸ ਦਿੱਤਾ ਵਾ ਨਾ, ਇਹਨੂੰ ਚੰਗਾ ਤੇ ਫਿਰ ਦੱਸਣਾ ਨਹੀਂ ਚਾਹੀਦਾ, ਗਲਤੀ ਹੋ ਗਈ।
ਤੂੰ ਦੱਸਿਆ ਵਾ, ਪੁੱਛਿਆ ਤੇ ਨਹੀਂ ਨਾ ਮੈਨੂੰ ਕਿ ਮੰਮੀ ਫੋਨ ਆਇਆ ਵਾ ਰਾਜਵਿੰਦਰ ਦਾ, ਮੈਂ ਉਹਦੇ ਨਾਲ ਜਾਣਾ, ਜਾਵਾਂ ਕਿ ਨਾ ਜਾਵਾਂ, ਪੁੱਛਿਆ ਤੂੰ ਮੈਨੂੰ?
ਮੰਮੀ ਤੁਹਾਡੇ ਆਉਣ ਤੋਂ ਪਹਿਲਾਂ ਤੇ ਉਹਦਾ ਫੋਨ ਆ ਗਿਆ ਸੀ, ਉਦੋਂ ਮੈਨੂੰ ਹਾਂ ਕਰ ਚੁੱਕੀ, ਤੇ ਫਿਰ ਮੈਂ ਤੁਹਾਨੂੰ ਕਿੱਥੇ ਉੱਥੇ ਪੁੱਛਣ ਜਾਂਦੀ?
ਤੇ ਰਾਤ ਦੀ ਤੇ ਘਰੇ ਹੀ ਮਰੀ ਆਈ, ਕੱਲ ਦੀ ਸਵੇਰ ਦੀ ਦੱਸ ਦਿੰਨੀ ਆ ਹੁਣ।
ਆਏ ਮੰਮੀ, ਕੀ ਕਲਾ ਪਾ ਲਈ ਤੁਸੀਂ?
ਕਲਾ ਪਾ ਲਈ ਉਹਦੀ ਤੇ ਸੱਸ ਕਿਤੇ ਘੋੜੇ ਵਰਗੀ, ਉਹ ਨਹੀਂ ਜਾ ਸਕਦੀ ਨਾਲ। ਤੂੰ ਬਹੁਤੀ ਦਾ- ਦਾਨੀ ਆ ਜਿਆਦੀ, ਤੂੰ ਤੂੰ ਜਿਆਦੇ ਸੂਟ ਖਰੀਦਣ ਜਾਣਦੀ ਆ।
ਤੇ ਮੰਮੀ ਕੁੜੀਆਂ ਕੁੜੀਆਂ ਨੇ ਕਿੱਦਾਂ ਦੇ ਕੱਪੜੇ ਪਾਉਣੇ ਹੁੰਦੇ ਆ, ਉਹ ਕੁੜੀਆਂ ਨੂੰ ਹੀ ਪਤਾ ਹੁੰਦਾ ਕਿ ਬੁੜੀਆਂ ਨੂੰ ਪਤਾ ਹੁੰਦਾ ਵਾ? ਤੁਸੀਂ ਤੇ ਆਪਣੇ ਵਰਗੇ ਖਰੀਦਣੇ ਆ ਫਿੱਕੇ ਫਿੱਕੇ ਜੇ।
ਅੱਛਾ, ਤੇ ਜੇ ਕਿਤੇ ਤੂੰ ਆਖਿਆ ਉਹਨੂੰ ਰਾਜਵਿੰਦਰ ਨੂੰ ਮੇਰੇ ਨਾਲ ਚੱਲ, ਤੇ ਰਾਜਵਿੰਦਰ ਵੀ ਇਦਾਂ ਤੁਰ ਪਊ ਆਪਣੀ ਸੱਸ ਨੂੰ ਪੁੱਛੇ ਦੱਸੇ ਤੋਂ ਬਗੈਰ ਹੀ।
ਤੇ ਮੰਮੀ ਦੱਸਿਆ ਤੇ ਹੈਗਾ ਤੁਹਾਨੂੰ।
ਮੈਂ ਤੈਨੂੰ ਹੁਣੇ ਜੇ ਕਿਹਾ ਵੀ ਦੱਸਿਆ ਹੀ ਆ, ਪੁੱਛਿਆ ਤੇ ਨਹੀਂ ਨਾ।
ਹੱਦ ਹੀ ਹੋ ਗਈ ਆ, ਕਲੇਸ਼ ਪਾ ਹੀ ਛੱਡਣਾ।
ਉਹ ਮੰਮੀ ਐਵੇਂ ਨਾ ਲੜਾਈ ਪਾਓ।
ਉਹ ਮੈਨੂੰ ਸਾਰਾ ਪਤਾ ਲੱਗ ਗਿਆ ਵਾ।
ਬਸ ਠੀਕ ਆ।
ਮੇਰੀ ਭੈਣ ਕਾਹਦੀ ਆ ਗਈ, ਤੁਹਾਨੂੰ ਤੇ ਸਾੜਾ ਹੀ ਪੈ ਗਿਆ। ਉਹਦਾ ਤੇ ਪਨੀਰ ਹੀ ਤੁਸੀਂ ਨੋਲੀ ਜਾਣ ਡਏ ਆ ਕੱਲ ਦੇ।
ਮੈਂ ਨਹੀਂ ਨੌਲ ਦੀ ਕੋਈ ਚੀਜ਼ ਵੀ, ਤੁਸੀਂ ਨਹੀਂ ਖਵਾ ਲਿਆ ਉਹਨੂੰ ਕੱਖ ਵੀ, ਚਾਰ ਨਾ ਖਵਾ ਲਈਆਂ ਰੋਟੀਆਂ।
ਆਹੋ
ਤੇ ਮੁੰਡਿਆ ਮੈਨੂੰ ਹਿਸਾਬ ਦੇ ਪੈਸਿਆਂ ਦਾ।
ਪੈਸੇ ਮੰਮੀ ਮੈਂ ਕੋਈ ਨਹੀਂ ਖਰਚਿਆ, ਨਾ ਮੈਂ ਅਲਮਾਰੀ 'ਚ ਕੋਈ ਪੈਸੇ ਲਏ, ਗਿਣ ਲਓ ਜਾ ਕੇ ਉੱਥੇ ਤੇ ਉਹਨੇ ਦੇ ਉਹਨੇ ਹੀ ਆ।
ਨਾ ਦੇ ਦੋ ਹਿਸਾਬ, ਜਿਹੜਾ ਸੋਨਾ ਬਣਾ ਲਿਆਂਦਾ ਵਾ, ਦੇ ਦੋ ਹਿਸਾਬ।
ਜੇ ਪੈਸੇ ਨਹੀਂ ਖਰਚੇ,
ਮੈਨੂੰ ਕੀ ਪਤਾ ਸੀ, ਮੈਂ ਆਪਣੇ ਵਾਸਤੇ ਸੋਨਾ ਬਣਾ ਲਿਆਂਦਾ, ਤੁਹਾਡੇ ਵਾਸਤੇ ਵੀ ਖਿੱਚਾ ਬਣਾ ਲਿਆਂਦੀ।
ਤੈਨੂੰ ਨਹੀਂ ਮੈਂ ਕਵਾਇਆ, ਮੈਂ ਆਪਣੇ ਮੁੰਡੇ ਨਾਲ ਗੱਲ ਕਰਨ ਡਈ ਆ ਪੈਸਿਆਂ ਦੀ।
ਉਹ ਜਾ ਤੂੰ ਜਾ ਅੰਦਰ ਚੱਲ ਜਾ, ਜਾ ਚੱਲ ਜਾ ਅੰਦਰ।
ਤੇ ਮੁੰਡਾ ਮੇਰਾ ਵੀ ਘਰ ਵਾਲਾ ਵਾ।
ਤੇਰਾ ਘਰ ਵਾਲਾ ਵਾ ਨਾ,
ਜੇ ਮੈਂ ਤੇ ਐਵੇਂ ਪੁੱਛਣ ਆ ਗਈ, ਉਹ ਗੱਲ ਛੇੜ ਕੇ ਬਹਿ ਗਈ ਤੁਹਾਨੂੰ।
ਤੂੰ ਤੇ- ਤੇ ਕਿਤੇ ਨੀ ਗਾ ਜਾਣਾ, ਰਮਾਨ ਨਾਲ ਆਪਣੇ ਘਰ ਬਹਿ ਜਾ ਫਿਰ,
ਹੱਦ ਹੀ ਹੋ ਗਈ ਮੈਂ ਕਹਿੰਨੀ ਆ।
ਬਹਿ ਜਾ ਰਮਾਨ ਨਾਲ।
ਚੁੱਪ ਕਰਕੇ ਚੱਲ ਜਾਓ, ਸਗੋਂ ਚੰਗਾ ਨਹੀਂ ਆ।
ਚੁੱਪ ਕਰਕੇ ਚੱਲ ਜਾਂਦੀ ਤੇ ਘਰ ਵੀ ਨਹੀਂ ਵੜਨ ਦੇਣੀ। ਚੰਗਾ ਹੋਇਆ ਫਿਰ ਪੁੱਛ ਕੇ ਚੱਲੀ ਤੇ ਬਹਿ ਤੇ ਗਈ ਆ ਨਾ ਘਰ ਆਪਣੇ। ਨਹੀਂ ਪੈਸੇ ਨਹੀਂ ਖਰਚੇ ਤੇ ਚੀਜ਼ਾਂ ਫ੍ਰੀ ਆ ਗਈਆਂ, ਦੁਕਾਨ ਵਾਲਾ ਕਿਹਨੂੰ ਜਾਣਦਾ ਸੀ, ਕਿਹਦਾ ਕੀ ਲੱਗਦਾ ਸੀ?
ਓਏ ਬੇਬੇ, ਘਰ ਦਾ ਤਾਂ ਦੁੱਧ ਹੀ ਘਰ ਦਾ, ਆਪਣੇ ਘਰ ਸੇਵੀਆਂ ਪਈਆਂ, ਹੁਣ ਮੈਂ ਕੀ ਲੈਂਦਾ ਵਾ? ਵੀਹ ਰੁਪਏ ਦੀ ਪਨੀਰ ਉਹ ਲਿਆਂਦੀ ਸੀ ਪਾਲਕ ਦੀ ਗੁੱਛੀ ਇੱਕ।
ਅੱਛਾ, ਤੇ ਉਹ ਸ਼ਦੈਣ ਹੀ ਜਿਹੜੀ ਇੰਨਾ ਕੁ ਬੋਲ ਗਈ ਵੀ ਆਹ ਖਵਾ ਲਿਆ, ਆਹ ਖਵਾ ਲਿਆ, ਸਾਡੇ ਢਿੱਡ 'ਚ ਥਾਂ ਹੀ ਨਹੀਂ ਆਂਦੀ।
ਮੰਮੀ ਢਿੱਡ ਪਾੜ ਕੇ ਕੱਢ ਲੈ, ਫਿਰ ਉਹ ਖਾਦਾ ਵਾ। ਤੁਹਾਨੂੰ ਯਕੀਨ ਨਹੀਂ ਹੈ ਨਹੀਂ ਸਾਡੇ ਤੇ?
ਮੈਂ ਕਿਹਾ ਵੀਰ ਹੁਣ ਜੋ ਕੁਛ ਹੋ ਗਿਆ ਨਾ ਠੀਕ ਵਾ, ਅੱਜ ਤੋਂ ਬਾਅਦ ਆ ਮੇਰੇ ਗਾੜੀ ਝੂਠ ਨਹੀਂ ਬੋਲਣਾ ਕਿਸੇ ਗੱਲ ਦਾ, ਤੈਨੂੰ ਮੈਂ ਦੱਸਾਂ। ਤੇ ਨਾਲੇ ਇਹਨੂੰ ਸਮਝਾ ਲਾ ਵੀ ਜਿੱਥੇ ਜਾਣਾ ਮੈਨੂੰ ਪੁੱਛਣਾ ਪਹਿਲਾਂ ਤੇ ਫੇਰ ਜਾਣਾ ਹੀ।
ਹੱਦ ਵਾਲੀ ਗੱਲ ਆ, ਉਹ ਜੀ ਗੁਰਮੀਤ ਡੰਗਰ ਕਿ ਜੇ ਤੈਨੂੰ ਖਵਾ ਲਈ ਕੋ ਦਿੱਤਾ ਤੇ ਚੁੱਪ ਕਰ ਜਾ, ਤੂੰ ਲੱਗੀ ਹੋਰ ਚੌਧਰ ਜਗਾਉਣ ਕਿ ਮੈਨੂੰ ਆਹ ਕੋ ਖਵਾ ਲਿਆ ਗਾੜੀ ਜਿੰਨਾ ਬਹੁਤ ਪੱਧਰੀ ਮੰਮੀ ਸਾਡੀ ਵੀ। ਇਹਨੂੰ ਵੀ ਕਿਸੇ ਦੇ ਘਰੋਂ ਹੀ ਖਾਣਾ ਹੁੰਦਾ, ਆਪਣੇ ਘਰੋਂ ਖਵਾਉਣਾ ਪਵੇ ਨਾ, ਇਹਨੂੰ ਵੀ ਦੰਦਲਾਂ ਪੈਂਦੀਆਂ ਫਿਰ। ਲਾਉਣਾ ਇਹਦੀ ਵੀ ਕਲਾਸ ਗੁਰਮੀਤ ਦੀ ਘੜੀ ਨੂੰ ਫੋਨ ਕਰਕੇ ਕਿ ਤੂੰ ਚੰਗਾ ਸਿਆਪਾ ਪਾ ਗਈ, ਇਹਨੂੰ ਚੰਗਾ ਦਿਨੇ ਚੱਲ ਜਾਂਦੀ ਚੰਗਾ।
ਮੰਮੀ ਐਡੀ ਵੀ ਸ਼ੈਤਾਨ ਨਹੀਂ ਹੈਗੀ ਕਿ ਮੈਂ ਪੰਡ ਬੰਨ ਕੇ ਲੈ ਆਉਂਗੀ। ਦੋ ਨਹੀਂ ਤੇ ਚਾਰ ਸੂਟ ਲਿਆਉਂਗੀ, ਹੋਰ ਕਿਤੇ ਮੈਂ ਪੰਜਾਹ ਲੈ ਆਉਣੇ ਆ।
ਨਹੀਂ ਚਾਰ ਥੋੜੇ ਹੀ ਓ।
ਪਹਿਲੀ ਗੱਲ ਤੇ ਤੈਨੂੰ ਇੱਕ ਚਾਹੇ ਦੋ ਹੀ ਬਹੁਤ ਵਾ ਬਸ।
ਤੇ ਫਿਰ ਇੱਕ ਵੀ ਰਹਿਣ ਦਿੰਦੀ ਆ, ਕੀ ਕਰਨੇ ਆ?
ਦੋ ਲੈ ਆਈ।
ਜਦੋਂ ਕਿਤੇ ਚੀਜ਼ ਲੈਣੀ ਜਾਣੀ ਹੋਵੇ ਤੁਹਾਡਾ ਇਹ ਜੱਬ ਹੁੰਦਾ, ਵਿੱਚੇ ਕੋਈ ਨਾ ਕੋਈ ਸਿਆਪਾ ਪਾ ਦੇਣਾ ਹੁੰਦਾ ਵਾ। ਵਾਹ,
ਨਹੀਂ ਜਾ ਨਹੀਂ ਭੈਣਾ, ਚੁੱਪ ਕਰ ਜਾ, ਤੂੰ ਤੇ ਬੋਲਣਾ ਹੀ ਸ਼ੁਰੂ ਕਰ ਦਿੱਤਾ। ਅੱਜ ਕੱਲ ਤੇ ਕਿਸੇ ਨੂੰ ਸਮਝਾਉਣ ਦਾ ਫਾਇਦਾ ਹੀ ਕੋਈ ਨਹੀਂਗਾ।
ਕਹਿਣ ਨੂੰ ਜੀ ਨਹੀਂ ਕਰਦਾ। ਵੈਸੇ ਜਿੱਦਾਂ ਦੀ ਬਲਜੀਤ ਦੀ ਸੱਸ ਆ ਉਦਾਂ ਦੇ ਤੁਸੀਂ ਆ, ਫਰਕ ਤੁਹਾਡੇ ਦੋਵਾਂ 'ਚ ਮਾਸਾ ਰੱਤੀ ਦਾ ਨਹੀਂ ਹੈਗਾ। ਉਹਦਾ ਵੀ ਇਹੋ ਹੀ ਕੰਮ, ਤੁਹਾਡਾ ਵੀ ਇਹੋ ਹੀ ਕੰਮ ਆ।
ਨਹੀਂ ਸੱਸਾਂ ਨਿਆਣੀਆਂ ਵਾ, ਸਮਝਾਉਂਦੀਆਂ ਹੀ ਆ ਤੁਹਾਨੂੰ ਵੀ ਨਾ ਪੈਸਾ ਧੇਲਾ ਖਰਾਬ ਕਰੋ, ਕੋ ਬਣਾ ਤਲਾ ਲਓ ਆਪਣਾ।
ਨਹੀਂ, ਜਦੋਂ ਆਪ ਸੱਸਾਂ ਖਰਚਦੀਆਂ ਵਾ ਉਦੋਂ ਨਹੀਂ ਉਹ ਵੇਖਦਾ।
ਸੱਸਾਂ ਇੰਨਾ ਨਹੀਂ, ਸੱਸਾਂ ਇਦਾਂ ਨਹੀਂ ਖਰਚਦੀਆਂ। ਜਿਹੜੀਆਂ ਸੱਸਾਂ ਦੀਆਂ ਅੱਗੋਂ ਸੱਸਾਂ ਸੀ ਨਾ ਪਹਿਲੀਆਂ, ਉਹਦੇ ਇੱਕ ਰੁਪਈਆ ਨਹੀਂ ਕਿਸੇ ਨੂੰ ਖਰਚਣ ਦਿੰਦੀਆਂ। ਕਿਤੇ ਸ਼ਹਿਰ ਬਾਜ਼ਾਰ ਜਾਣ ਦਾ ਨੂੰਹਾਂ ਧੀਆਂ ਨੂੰ ਪਤਾ ਹੀ ਨਹੀਂ ਹੁੰਦਾ।
ਉਦੋਂ ਦਾ ਸਮਾਂ ਮੰਮੀ ਉਦੋਂ ਦਾ ਲੰਘ ਗਿਆ, ਪਰ ਹੁਣ ਤੁਸੀਂ ਸਾਡੇ ਸਿਰ ਚੜ ਚੜ ਜਾਰੇ ਪੈਸੇ ਖਰਚਦੀਆਂ ਤੇ ਜੇ ਅਸੀਂ ਦੋ ਖਰਚ ਲਈਏ ਉਹ ਤੁਹਾਨੂੰ ਚੁਭਣ ਲੱਗ ਜਾਂਦੇ, ਆਪ ਦੇ ਖਰਚੇ ਚੇਤਾ ਭੁੱਲ ਜਾਂਦੇ ਆ। ਤਿਆਰ ਹੋਣਾ ਮੈਂ ਵੀ।
ਨਹੀਂ ਸਾਨੂੰ ਤਾਂ ਪਤਾ ਨਹੀਂ ਅਸੀਂ ਕਿਹੜੇ ਪੈਸੇ ਖਰਚਦੇ ਆ ਤੇ ਕਿਹੜਾ ਹੀ ਖਰਚਾ ਕਰਦੇ, ਤੇ ਮਰ ਚਲੇ ਕੰਜੂਸੀਆਂ ਹੀ ਕਰ ਕਰਕੇ।
ਚੰਗੀਆਂ ਮੰਮੀ ਕੰਜੂਸੀਆਂ ਕਰਦੇ, ਜਦੋਂ ਵੇਖ ਲਓ ਮੈਂ ਤੇਰੀ ਮਾਸੀ ਕੋ ਚੱਲੀ, ਮੈਂ ਤੇਰੇ ਨਾਨਕਿਆਂ ਨੂੰ ਚੱਲੀ, ਮੈਂ ਤੇਰੀ ਭੂਆ ਕੋ ਚੱਲੀ। ਉਹ ਕੋਈ ਕਿਰਾਏ ਨਹੀਂ ਲੱਗਦੇ, ਉਹ ਬੱਸਾਂ ਵਾਲੇ ਫ੍ਰੀ ਆ।
ਨਹੀਂ ਸਰਕਾਰੀ ਬੱਸਾਂ ਤੇ ਕਿਰਾਇਆ ਨਹੀਂ ਲੱਗਦਾ। ਸਾਡੇ ਵਰਗੇ ਤੇ ਉੱਥੇ ਡੀਕਦੇ ਰਹਿੰਦੇ ਕਿੰਨਾ ਕਿੰਨਾ ਚਿਰ ਬੱਸ ਵੀ ਸਰਕਾਰੀ ਆਊ ਤੇ ਉਹਦੇ ਤੇ ਜਾਣਾ, ਕਿਰਾਇਆ ਨਾ ਲੱਗ ਜੇ। ਜਾ ਭੈਣਾ, ਛੱਡ ਦੇ ਇਹੋ ਜਿਹੀਆਂ ਗੱਲਾਂ ਨੂੰ।
ਆ ਮਾਤਾ ਬਹਿ ਜਾਓ ਚੁੱਪ ਕਰਕੇ। ਦੋ ਹਜ਼ਾਰ ਰੁਪਈਆ ਦੇ ਕੇ ਤੋਰ ਦੋ, ਤਿੰਨ ਦੇ ਦੋ, ਕਦੀ ਆਣ ਕੇ ਮੋੜਿਆ ਵਾ, ਕਦੀ ਆਣ ਕੇ ਦੱਸਿਆ ਵਾ, ਕਹਿਣਾ ਖਰਚੇ ਗਏ ਖਰਚੇ ਗਏ, ਉਹਨਾਂ ਦਾ ਕੋਈ ਹਿਸਾਬ ਕਿਤਾਬ ਵਾ?
ਨਹੀਂ ਚੱਲ ਜਾ, ਜੇ ਜਾਣਾ ਨਾ ਸੂਟ ਲੈਣ ਤੇ ਜਾ ਲਿਆਇਆ ਆ, ਬਹੁਤੇ ਮੇਰੇ ਨਾਲ ਜਵਾਬ ਸਵਾਲ ਨਾ ਕਰ, ਠੀਕ ਵਾ? ਮੈਨੂੰ ਕੀ ਲੱਗੇ, ਘਰ ਜਾਣਾ ਆਪਣਾ ਤੇ ਜਾੜੀ ਜਾਓ।
ਤੇ ਮੈਂ ਵੀ ਤਾਂ ਤੁਹਾਨੂੰ ਦੱਸਣ ਹੀ ਆਈ ਸੀ ਵੀ ਤਿਆਰ ਹੋਣ ਲੱਗੀ, ਤੁਸੀਂ ਵਾਧੂ ਗੱਲਾਂ ਕਰਨ ਬਹਿ ਗਏ ਆ।
ਜਾ ਜਾ ਤਿਆਰ ਹੋ ਜਾ ਕੇ। ਐਵੇਂ ਗੱਲਾਂ ਕਰੀ ਜਾਂਦੀ ਬਿਨਾਂ ਮਤਲਬ ਤੋਂ ਹੀ। ਅੱਜ ਕੱਲ ਦਾ ਤਾਂ ਸਮਾਂ ਹੀ ਪਤਾ ਨਹੀਂ ਕਿੱਦਾਂ ਦਾ ਆ ਗਿਆ ਆ। ਨੋਹਾਂ ਕਾਹਦੀਆਂ ਅੱਜ ਕੱਲ ਦੀਆਂ ਭੁੰਡਣੀਆਂ ਜੀਆਂ ਨੂੰ ਜੋ ਮਰਜ਼ੀ ਕਹੀ ਜਾਓ ਅਸਰ ਹੀ ਨਹੀਂ ਕਰਦੀਆਂ। ਅੱਛਾ ਹੋ ਜਾਣ, ਇਹਨਾਂ ਨੂੰ ਕਿਸੇ ਵੇਲੇ ਆਊਗਾ ਚੇਤਾ ਇਹਨਾਂ ਗੱਲਾਂ ਦਾ। ਪਾਈ ਜਾਓ ਲੀੜੇ ਤੇ ਸੁੱਟੀ ਜਾਓ।
ਟੱਬਰ ਨੇ ਨਾ ਲੂਹ ਕੇ ਰੱਖ ਦਿੱਤਾ ਵਾ, ਕੱਖ ਨਹੀਂ ਹਾਲ ਸਾਡਾ ਤੇ।
ਕੀ ਗੱਲ ਆ, ਕੱਲੀ ਗੱਲਾਂ ਕਰੀ ਜਾਣ ਡਈ ਆਂ?
ਗੱਲਾਂ ਹੀ ਕਰਨੀਆਂ, ਹੋਰ ਮੈਂ ਕੀ ਕਰਨਾ ਵਾ?
ਨਹੀਂ ਬਾਤਾਂ ਪਾ ਲਾ।
ਸਤਾਇਆ ਇਹਨਾਂ ਨੇ ਵੱਗ ਖਾਨੇ ਨੇ ਕਿਤੇ, ਅਜੇ ਹੋਰ ਦੋ ਚਾਰ ਹੁੰਦੇ ਨੇ ਪਤਾ ਨਾ ਕੀ ਬਣਦਾ।
ਉਹ ਉਹ ਕੀ ਹੋਇਆ ਵਾ, ਦੱਸੇਂਗੀ ਵੀ ਕੁਛ?
ਦੱਸਣਾ ਕੀ ਆ, ਲਾਡਲੀ ਨੂੰਹ ਤੁਹਾਡੀ ਪਾ ਕੇ ਸੂਟ ਤਿਆਰ ਹੋ ਕੇ ਉੱਥੇ ਮੈਨੂੰ ਕਹਿੰਦੀ ਮੰਮੀ ਮੈਂ ਚੱਲੀ ਆ। ਮੈਂ ਕਿੱਥੇ ਰਾਜਵਿੰਦਰ ਨਾਲ ਦੀ ਕੱਪੜੇ ਬਣਾਉਣ।
ਅੱਛਾ।
ਜਦੋਂ ਮੈਨੂੰ ਪੁੱਛਿਆ ਹੀ ਨਹੀਂ ਤੇ ਮੁੜ ਕੇ ਦੱਸਿਆ ਕਿਉਂ ਮੈਨੂੰ, ਫਿਰ ਚੱਲ ਜਾਂਦੀ ਸਿੱਧੀ। ਮੈਂ ਆਖਿਆ ਵੀ ਫਿਰ ਨਹੀਂ ਜਾਣ ਦੇਣਾ ਮੈਂ ਏਦਾਂ, ਤੂੰ ਆਪਣੀਆਂ ਮਰਜ਼ੀਆਂ ਕਰਦੀ ਆ, ਪਤਾ ਨਹੀਂ ਕਿੰਨੇ ਕੁ ਸੂਟ ਸਵਾਏ, ਇੱਕ ਲਾਉਂਦੀ ਆ ਇੱਕ ਪਾਉਂਦੀ ਆ, ਇੱਕ ਲਾਉਂਦੀ ਆ ਇੱਕ ਪਾਉਂਦੀ ਆ। ਮੈਨੂੰ ਕਹਿੰਦੀ ਮੇਰਾ ਸੂਟ ਹੀ ਹੈ ਨਹੀਂ ਕੋਈ ਵੀ।
ਚੱਲ ਕੁੜੀਆਂ ਨੂੰ ਇਹੋ ਸੂਟਾਂ ਸੱਟਣ ਨਹੀਂ ਹੁੰਦਾ ਤਾਂ ਕੀ ਆ।
ਸੂਟਾਂ ਦਾ ਨਹੀਂ ਨਾ ਹੁੰਦਾ, ਘਰ ਵਿੱਚ ਦੱਸਣਾ ਵੀ ਜ਼ਰੂਰੀ ਹੁੰਦਾ ਵਾ।
ਉਹ ਜੇ ਤੈਨੂੰ ਨਾ ਦੱਸਦੀ ਤੇ ਤਾਂ ਤਾਂ ਵੀ ਤੂੰ ਕਹਿਣਾ ਮੈਨੂੰ ਦੱਸ ਕੇ ਨਹੀਂ ਇਹ ਗਈ। ਤੈਨੂੰ ਦੱਸ ਕੇ ਪੁੱਛ ਕੇ ਜਾਣ ਡਈ ਵੀ ਮੈਂ ਜਾਵਾਂ।
ਮੈਂ ਨਹੀਂ ਜਾਣ ਦਿੱਤੀ, ਮੈਂ ਕਿਹਾ ਨਹੀਂ ਜਾਣਾ।
ਜਾਣ ਨਹੀਂ ਦਿੱਤੀ?
ਨਾ।
ਕਿਉਂ?
ਮੇਰੀ ਮਰਜ਼ੀ।
ਏਦਾਂ ਮਰਜ਼ੀਆਂ ਨਹੀਂ ਚੱਲਦੀਆਂ ਹੁੰਦੀਆਂ ਘਰਾਂ ਦੇ ਵਿੱਚ। ਉਹਦੀ ਵੀ ਰਾਏ ਲੈਣੀ ਕੀ ਜਾਂਦੀ ਉਹ ਕਿੱਥੇ ਆ ਹੁਣ ਉਹ?
ਆਵੇ ਅੰਦਰ ਮੂੰਹ ਵੱਟ ਕੇ ਪਈ। ਜੇ ਆਖ ਦਿੰਦੀ ਮੈਂ ਚੱਲ ਜਾ।
ਤੇ ਤੂੰ ਕੁੜੀ ਨੂੰ ਜਾਣਦਾ ਤਾਂ ਆਂਢ ਗੁਆਂਢ ਦੇ ਨਾਲ ਏਦਾਂ ਇੱਕ ਦੂਜੇ ਨਾਲ ਜਾਈਦਾ ਵਾ। ਉਹਦੇ ਹੀ ਰਾਜਵਿੰਦਰ ਨੇ ਹੀ ਲੈਣੇ ਸੀ ਲੀੜੇ, ਇਹਨੇ ਥੋੜਾ ਲੈ ਲੈਣੇ ਸੀ।
ਰਾਜਵਿੰਦਰ ਨੇ ਆਪ ਵੀ ਲੈਣੇ ਸੀ, ਇਹਨੂੰ ਵੀ ਕਹਿਣਾ ਸੀਗਾ ਕਿ ਤੂੰ ਵੀ ਲੈ ਲਾ ਇੱਕ ਅੱਧਾ।
ਇਹ ਆਪਣੇ ਘਰ ਨੂੰ ਸਿਆਣੀ ਆ, ਇਹਨੂੰ ਪਤਾ ਵਾ।
ਬਹੁਤ ਜ਼ਿਆਦਾ ਸਿਆਣੀ ਆ ਤੇ ਇਦਾਂ ਦੀਆਂ ਦੋ ਕੁ ਸਿਆਣੀਆਂ ਹੋਰ ਹੋਣ ਨਾ ਫਿਰ ਸਰ ਗਿਆ ਵਾ।
ਉਹਨੇ ਨਹੀਂ ਸੀ ਲੈਣੇ ਕੋਈ ਵੀ। ਜਾਨ
ਉਹਨੇ ਕਿਉਂ ਨਹੀਂ ਲੈਣੇ? ਸੂਟ ਪਾਉਣ ਨੂੰ ਕਿਹਦਾ ਨਹੀਂ ਜੀ ਕਰਦਾ? ਸੂਟ ਵੇਖ ਕੇ ਤਾਂ ਮਰ ਮਰ ਪੈਂਦੀਆਂ। ਹੁਣ ਤੇ ਕੋਈ ਚੀਜ਼ ਦਾ ਰਿਵਾਜ ਹੀ ਨਹੀਂ ਰਹਿ ਗਿਆ, ਹੁਣ ਤੇ ਸੂਟ ਹੀ ਹੋ ਗਏ ਸਭ ਕਾਹੇ ਦੇ ਥਾਂ ਤੇ। ਅੱਗੇ ਕੋਈ ਸੋਨਾ ਖਰੀਦਦਾ ਸੀਗਾ, ਹੁਣ ਕੋਈ ਸੋਨਾ ਕਦੀ ਖਰੀਦਦਾ ਨਾ, ਸੋਨਾ ਖਰੀਦਣ ਦੀ ਵਾਹ ਹੀ ਆ। ਹੁਣ ਤੇ ਟੱਲੀਆਂ ਹੀ ਉਹ ਸੀ ਜਾਂਦੀਆਂ ਤੇ ਪਾਈ ਜਾਂਦੀਆਂ ਤੇ ਲਾਹ ਲਾ ਕੇ ਸੁੱਟੀ ਜਾਂਦੀਆਂ।
ਤੂੰ ਪੈਸੇ ਦਿੱਤੇ ਸੀ ਉਹਨੂੰ ਪਿਆ ਲੈ ਲੈ ਵੀ ਸੂਟ?
ਹਾਏ ਹਾਏ, ਜੇ ਮੈਂ ਪੈਸੇ ਨਹੀਂ ਨਾ ਦਿੱਤੇ ਤੇ ਪੈਸੇ ਤਾਂ ਬਗੈਰ ਨਹੀਂ ਚੱਲੀ ਹੋਣੀ।
ਉਹ ਕੋ ਪੈਸੇ ਕਿੱਥੋਂ ਆਉਣੇ ਸੀ? ਰਘਬੀਰ ਨੇ ਦਿੱਤੇ ਆ।
ਹਾਏ ਰੱਬਾ, ਉਹ ਕਰ ਤੇ ਦੇ- ਦੇਤੇ ਹੋਣਗੇ, ਦੇਤੇ ਹੋਣਗੇ। ਮੈਂ ਕਿਹੜਾ ਰਘਬੀਰ ਨੂੰ ਪੁੱਛਿਆ ਵੀ ਤੂੰ ਪੈਸੇ ਦਿੱਤੇ ਕਿ ਨਹੀਂ ਦਿੱਤੇ।
ਤੇ ਤੂੰ ਅੱਗੋਂ ਰੌਲਾ ਪਾਤਾ ਫਿਰ, ਜਦੋਂ ਤੈਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ, ਰੌਲਾ ਤੂੰ ਅੱਗੋਂ ਪਾ ਚਾੜਤਾ ਤਾਂ ਅਸਮਾਨੀ।
ਪੈਸੇ ਦੀ ਵੀ ਕੋਈ ਗੱਲ ਨਹੀਂ, ਜੇ ਇੱਕ ਜਾਣੀ ਲੈਣ ਡਈ ਹੋਵੇ ਨਾ, ਉਹ ਇਹ- ਇਹਨੇ ਕਹਿਣਾ ਸੀ ਮੇਰੇ ਕੋਲ ਹੈ ਨਹੀਂ, ਉਹਨੇ ਕਹਿਣਾ ਚੱਲ ਕੋਈ ਨਹੀਂ ਬਾਅਦ ਚ ਕਰ ਲਾਂਗੇ ਵਾਧਾ ਘਾਟਾ, ਲੱਲਾ ਤੂੰ। ਇਹ ਆ ਲਾਈ ਲੱਗਣੀ, ਇਹਨੇ ਤਾਂ ਉਸ ਵੇਲੇ ਲੈ ਕੇ ਆ ਜਾਣਾ ਸੀਗਾ।
ਉਹ ਐਡੀ ਵੀ ਕੋਈ ਲਾਈ ਲੱਗਣੀ ਨਹੀਂ ਹੈਗੀ ਜਿੰਨੀ ਤੂੰ ਆਖੀ ਜਾਂਦੀ ਆ।
ਤੁਸੀਂ ਤੇ ਬਸ ਰਹਿਣਾ ਹੀ ਇਦਾਂ ਦੇ ਭੋਲੇ ਹੀ ਆ, ਤੁਹਾਨੂੰ ਨਹੀਂ ਲੱਗਣੀ ਸਮਝ ਘਰ ਦੀ ਮਾਸਾ। ਮੈਂ ਘਰ 'ਚ ਮੈਂ ਘਰ 'ਚ ਰਹਿੰਦੀ ਆ ਨਾ, ਮੈਨੂੰ ਸਾਰਾ ਪਤਾ ਵੀ ਕੀ ਆ ਤੇ ਕੀ ਨਹੀਂ।
ਮੈਨੂੰ ਭੋਲਾ ਹੀ ਰਹਿਣ ਦੇ, ਕੋਈ ਨਹੀਂ।
ਹੁਣ ਪ੍ਰਾਹੁਣਿਆਂ ਦਾ ਹਿਸਾਬ ਲਾ ਲਓ ਹਾਂ, ਕਿੰਨਾ ਕੁਛ ਇਹਨਾਂ ਨੇ ਖਵਾ ਲਿਆ ਤੇ ਮੁੰਡੇ ਨੇ ਮੇਰਾ ਕਿਤੇ ਮੈਨੂੰ ਕਿਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਆਂਦਾ ਮੈਂ ਪੈਸਾ ਹੀ ਨਹੀਂ ਕੋਈ ਖਰਚਿਆ ਤੇ ਨਾ ਕੋਈ ਖਵਾ ਲਿਆ ਹੀ ਆ।
ਪ੍ਰਾਹੁਣੇ ਨੇ ਖਾ ਪੀ ਲਿਆ ਨਾ, ਸੁੱਟ ਤਾਂ ਨਹੀਂ ਨਾ ਦਿੱਤਾ, ਢਿੱਡ 'ਚ ਹੀ ਪਾ ਲਿਆ ਨਾ। ਐਦਾਂ ਨਹੀਂ ਕਰੀਦਾ ਹੁੰਦਾ। ਕਿੱਥੇ ਆ? ਮੈਂ ਉਹਨੂੰ ਕੁੜੀ ਨੂੰ ਆਖਾਂ ਜਾ ਤੂੰ।
ਚੱਲ ਜਾ, ਹੁਣ ਮੂੰਹ ਵੱਟ ਲਿਆ ਵਾ ਤੈਨੂੰ, ਮੈਨੂੰ ਕਹਿਣੇ ਚੱਲ ਜਾ, ਹੁਣ ਤਿਆਰ ਤੇ ਹੋਈ ਆ ਤੂੰ।
ਨਹੀਂ ਜਾਣਾ ਮੈਂ, ਨਹੀਂ ਜਾਣਾ। ਆਹੋ ਪੁੱਛ ਕੇ ਜਾਓ ਤੇ ਫਿਰ ਆਹ ਕੰਮ ਕਰਦੇ ਆ ਤੁਹਾਡੇ ਘਰ ਦੇ।
ਕੀ ਹੈ ਬਲਜੀਤ?
ਉਹ ਡੈਡੀ ਹੋਣਾ ਕੀ ਹੈ, ਰਾਜਵਿੰਦਰ ਨਾਲ ਚੱਲੀ ਸੂਟ ਲੈਣੇ, ਮੰਮੀ ਨੇ ਮਨਾ ਕਰਤਾ ਵਾ। ਐ ਨੂੰ ਇਹ ਮੂੰਹ ਸੇ ਜਾ ਕੇ ਬਹਿ ਗਈ ਅੰਦਰ ਹੁਣ।
ਜਾ ਮੇਰਾ ਪੁੱਤ, ਮੰਮੀ ਦੇ ਤੇ ਸ਼ਦੈਣ ਆ, ਉਹਨੂੰ ਤੇ ਆਪਣੇ ਆਪ ਦਾ ਨਹੀਂ ਪਤਾ, ਉਹਨੂੰ ਕੀ ਪਤਾ ਕਿੱਦਾਂ ਆਂਢ ਗੁਆਂਢ ਨਾਲ ਵਰਤਣਾ ਕਿੱਦਾਂ ਨਹੀਂ।
ਹੁਣ ਡੈਡੀ ਉਹਨੂੰ ਮੈਂ ਕੱਲ ਪਰਸੋਂ ਦੀ ਹਾਂ ਕੀਤੀ ਆ, ਹੁਣ ਮੈਂ ਨਾ ਜਾਊਂਗੀ ਉਹਨੇ ਇਹੋ ਹੀ ਆਖਣਾ ਤੇ ਇਹਦੀ ਕਦਰ ਕਿੰਨੀ ਕਵਾ ਘਰ।
ਕੋਈ ਨਹੀਂ ਮੇਰਾ ਪੁੱਤ, ਜਾ। ਮਾਂ ਤੇਰੀ ਨੂੰ ਮੈਂ ਕਹਿ ਤਾ, ਜਾ ਉੱਠ ਉੱਠ ਜਾ ਮੇਰਾ ਪੁੱਤ। ਜਾ ਲੈ ਆ ਜਾ ਆ।
ਜਾ ਟਾਈਮ ਨਾਲ ਜਾਓ, ਟਾਈਮ ਨਾਲ ਮੁੜ ਆਇਓ।
ਪੈਸਾ ਹੈਗਾ ਵਾ ਕੋਲ ਕੋਈ?
ਪੈਸੇ ਨਹੀਂ ਮੇਰੇ ਕੋਲ ਹੈਗੇ, ਨਾਲੇ ਮੈਂ ਕਿਹੜਾ ਸੂਟ ਲੈਣਾ ਵਾ।
ਅੱਛਾ ਤੇ ਪੁੱਤ ਪੈਸੇ ਸੂਟ ਲੈਣਾ ਜਾਂ ਨਹੀਂ ਲੈ ਨਹੀਂ ਲੈਣਾ, ਅਰੇ ਵੀ ਪੈਸੇ ਜ਼ਰੂਰ ਕੋਲ ਖੜੀ ਦੇ ਹੁੰਦੇ ਆ।
ਮੈਂ ਉਹਦੇ ਨਾਲ ਹੀ। ਚਲੋ ਠੀਕ ਆ, ਕੋਈ ਨੀ, ਥੋੜੇ ਜਿਹੇ ਲੈ ਜਾਊਂਗੀ।
ਆਹੋ ਆ ਪੈਸੇ ਲੈ ਜਾ ਨਾਲ।
ਹੁਣ ਫਿਰ ਤੁਸੀਂ ਮੰਮੀ ਨੂੰ ਸਮਝਾ ਲਿਓ, ਉਹਨਾਂ ਨੂੰ ਤਾਂ ਆਉਣ ਲੱਗਿਆ ਫੇਰ ਲੜਾਈ ਪਾ ਲੈਣ।
ਨਹੀਂ ਕਹਿੰਦੀ, ਤੂੰ ਚੱਲ ਮੇਰੇ ਨਾਲ, ਮੈਂ ਬਾਹਰ ਚੱਲਦਾ ਨਾਲ ਤੇਰੇ, ਚੱਲ। ਹੈਗਾ ਪੈਸਾ ਕੋਲ ਇਹਦੇ ਬਲਜੀਤ ਕੋਈ?
ਦੇ ਦਿੰਨੇ, ਕੋਈ ਨਹੀਂ।
ਆਹ ਚੱਲ ਲੈ ਲਾ।
ਚੱਲੀਏ ਬਲਜੀਤ ਹੁਣ ਰਾਜਵਿੰਦਰ ਨਾਲ ਤੇ ਹੁਣ ਕੋਈ ਗੱਲ ਨਾ ਕਰੀ ਚੰਗਾ।
ਚੰਗਾ ਨਹੀਂ ਕਰਦੀ। ਜਦੋਂ ਇੱਕ ਜਾਣਾ ਕਹਿੰਦਾ ਨਹੀਂ ਜਾਣਾ ਤੇ ਦੂਜਾ ਜਾਣਾ ਕਹਿੰਦਾ ਵੀ ਮੈਂ ਘਲਾਉਣਾ ਵਾ, ਤੂੰ ਕਿੱਦਾਂ ਨਾ ਘਲਾਵੇਂਗੀ? ਆਪੇ ਫਿਰ ਸਭ ਕੁਝ ਚੰਗਾ ਹੋ ਗਿਆ।
ਨਹੀਂ ਕੁੜੀ ਨੇ ਹਾਂ ਕੀਤੀ ਉਹਨੂੰ ਰਾਜਵਿੰਦਰ ਨੂੰ ਕੱਲ ਪਰਸੋਂ ਦੀ, ਉਹ ਕੀ ਸੋਚੂਗੀ ਇਹਦੇ ਬਾਰੇ ਵੀ ਇੰਨੀ ਕੁ ਕਦਰ ਵਾ, ਇੰਨੀ ਕਦਰ
ਆਪੇ ਚੜ ਮੱਚ ਗਈ ਉਹਦੀ।
ਮੰਮੀ ਮੇਰੀ ਕਾਹਦੀ ਚੜ ਮੱਚੀ, ਮੈਂ ਤਾਂ ਸਗੋਂ ਫਸ ਗਈ ਆ।
ਹੀ ਇਹਦੀ ਘਰ।
ਡੈਡੀ ਕਹੀ ਜਾਂਦੇ ਚਲ ਜਾ, ਤੁਸੀਂ ਕਹੀ ਜਾਂਦੇ ਨਾ ਜਾ, ਮੈਂ ਤੇ ਫਸੀ ਆ ਕਿ ਨਹੀਂ?
ਜਦੋਂ ਤੈਨੂੰ ਮੈਂ ਕਿਹਾ ਨਾ ਨਹੀਂ ਜਾਣਾ, ਡੈਡੀ ਭਾਵੇਂ ਤੈਨੂੰ ਕਹਿੰਦਾ ਸੀ ਨਹੀਂ ਜਾ ਜਾ, ਤੇ ਤੂੰ ਸੋ ਕਹਿਣਾ ਡੈਡੀ ਨਹੀਂ ਹੁਣ ਨੀਗਾ ਮੈਂ ਜਾਣਾ।
ਮੈਂ ਕਿਹਾ ਸੀ ਡੈਡੀ ਬਦੋ ਬਦੀ ਮੈਨੂੰ ਘਲਾਉਣ ਡਏ ਆ।
ਮੈਂ ਹੀ ਇਹਨੂੰ ਘਲਾਉਣ ਡਿਆ ਵਾਂ, ਮੈਂ ਹੀ ਘਲਾਉਣ ਡਿਆ। ਮੈਂ ਕਿਹਾ ਕੀ ਆਖੂਗੀ ਉਹਦੀ ਸੱਸ, ਕੀ ਆਖੂਗੀ?
ਉਹਦੀ ਸੱਸ ਤੇ ਕੀ ਆਖੂਗੀ? ਇਹਦੀ ਸੱਸ ਜਿਹੜੀ ਉਹ ਤੇ ਝੂਠੀ ਹੋ ਗਈ ਨਾ, ਉਹ ਤੇ ਜ਼ੀਰੋ ਕਰ ਦਿੱਤੀ ਨਾ ਤੁਸੀਂ ਰਲ ਮਿਲ ਕੇ।
ਕੀ ਤੇਰੀਆਂ ਮੈਂ ਨਾ ਕੈਪਟਨ ਵਾਲੀਆਂ ਫੀਤੀਆਂ ਲੱਥ ਗਈਆਂ ਤੇਰੀਆਂ,
ਸ਼ਾਬਾਸ਼ ਏ ਤੁਹਾਡੇ।
ਗੱਲਾਂ ਮਾਰੀ ਜਾਨੀ ਐਵੇਂ ਤੂੰ।
ਓਦਾਂ ਮੰਮੀ ਇੱਕ ਗੱਲ ਇਹ ਵੀ ਹੈਗੀ ਆ ਨਾਲ ਨਾਲ।
ਆ ਲੈ ਪੁੱਤ, ਆ ਪੰਜੀ ਸੌ ਰੁਪਈਆ ਹੀ ਲੈ ਜਾ,
ਡੈਡੀ ਇੰਨੇ ਪੈਸੇ ਮੈਂ ਕੀ ਕਰਨੇ ਆ?
ਕੋਲ ਰੱਖ ਲਾ, ਲੋੜ ਪਊ ਤੇ ਵਰਤ ਲਈ, ਨਹੀਂ ਤੇ ਘਰ ਨੂੰ ਲੈ ਐਵੇਂ ਮੈਨੂੰ ਫੜਾ ਦੀ ਧਿਆਨ ਕੇ।
ਹਾਂ ਕਿਹੜੀ ਗੱਲ ਹੈਗੀ ਇੱਕ ਗੱਲ?
ਇਹੋ ਗੱਲ ਮੰਮੀ, ਜਿੱਦਾਂ ਮੈਂ ਵਾਂ, ਕੱਲ ਨੂੰ ਮੇਰਾ ਜ਼ੋਰ ਚੱਲੇ, ਤੁਸੀਂ ਕਿਤੇ ਬਾਹਰ ਹਾਂ ਕੀਤੇ ਹੋ ਤੇ ਮੈਂ ਕਿਹਾ ਮੰਮੀ ਘਰ ਕੰਮ ਆ ਨਹੀਂ ਜਾਣਾ, ਤੇ ਫਿਰ ਮਨ ਤੇ ਇੱਕ ਦੂਜੇ ਦਾ ਰੱਖਣਾ ਪੈਂਦਾ ਨਾ। ਏਦਾਂ ਹੀ ਆ, ਬਰਾਬਰ ਚੱਲੋ।
ਤੂੰ ਮੇਰੀ ਸੱਸ ਵਾਂ ਕਿ ਮੈਂ ਤੇਰੀ ਸੱਸ ਵਾਂ? ਤੂੰ ਮੈਨੂੰ ਆਖੇਂਗੀ ਨਹੀਂ ਜਾਣਾ, ਤੂੰ ਗਾਂਹ ਨੂੰ ਆਪਣੀ ਨਹੁੰ ਤੇ ਰੋਕ ਪਾਵੀਂ, ਜੇ ਉਹ ਚੱਲੂਗੀ ਤੇ ਤੈਨੂੰ ਮੈਂ ਫੇਰ ਦੱਸੂਗੀ ਜੇ ਮੈਂ ਜੀਂਦੀ ਰਹੂੰਗੀ ਤੇ।
ਮੰਮੀ ਇਹ ਕੋਈ ਜ਼ਰੂਰੀ ਨਹੀਂ ਆ ਵੀ ਸੱਸਾਂ ਹੀ ਰੋਬ ਪਾ ਸਕਦੀਆਂ ਵਾ, ਉਹ ਕੋਈ ਮਾਣ ਵਾਲੀ ਗੱਲ ਵੀ ਹੁੰਦੀ ਆ। ਨਿਰਾ ਹੁਣ ਕੋ।
ਨੀ ਭੈਣਾ ਮੇਰਾ ਸਿਰ ਨਾ ਖਾ, ਸਿਰ ਨਾ ਖਾ, ਜਾ ਹੁਣ ਤੇ ਜਾ, ਤੇ ਗਾਂਹ ਤੋਂ ਸੋਚ ਸਮਝ ਕੇ ਕਿਸੇ ਨੂੰ ਹਾਂ ਕਰੀ।
ਜੇ ਗਾਂਹ ਆਊ ਤੇ ਗਾਂਹ ਵੇਖੀ ਜਾਊਗੀ, ਹੁਣ ਤੇ ਜਾਣਦੇ ਹਾਂ। ਚੱਲ ਜਾ। ਹਾਂ
ਕੀ ਗੱਲ ਵਾ ਤੁਹਾਨੂੰ, ਕੀ ਦਿਮਾਗ ਖਰਾਬ ਹੋ ਗਿਆ ਵਾ?
ਨਹੀਂ ਮੇਰਾ ਦਿਮਾਗ ਤੇ ਖਰਾਬ ਨਹੀਂ, ਤੇਰਾ ਦਿਮਾਗ ਖਰਾਬ ਹੋਇਆ ਬੈਠੀ ਦਾ।
ਅੱਛਾ ਇੱਕ ਤਾਂ ਤੁਸੀਂ ਘਲਾਤਾ, ਦੂਜਾ ਤੁਸੀਂ ਉੱਤੋਂ ਪੰਜੀ ਸੌ ਰੁਪਈਆ ਫੜਾਤਾ।
ਤੇ ਨੌ ਧੀ ਨੂੰ ਮੈਂ ਖਾਲੀ ਹੱਥ ਤੋਰਦਾ ਹੁਣ ਬਾਜ਼ਾਰ 'ਚ,
ਪੰਜ ਸੌ ਦੇ ਦਿੰਨੋ, ਹਜ਼ਾਰ ਦੇ ਦਿੰਨੋ, ਦੱਸ
ਤੇ ਫਿਰ ਕੀ ਇੰਨੇ ਦੇ ਦਿੱਤੇ ਇੰਨੇ ਪੈਸੇ? ਇੰਨੇ ਨਿਆਣੇ ਫੜੀ ਫਿਰਦੇ ਹੁੰਦੇ ਨਿਆਣੇ ਪੈਸੇ।
ਲਿਆ ਵਿਖਾਲ ਗਲੀ ਦੇ ਵਿੱਚ ਮੈਨੂੰ ਕਿਹੜੇ ਨਿਆਣੇ ਨੇ ਇੰਨੇ ਪੈਸੇ ਫੜੇ ਆ? ਮੇਰੇ ਕੋਲ ਤਾਂ ਦਸ ਰੁਪਈਏ ਨਹੀਂ ਗੇ ਤੇ ਨਿਆਣਿਆਂ ਕੋਲ ਪੰਜੀ ਪੰਜੀ ਸੌ ਰੁਪਈਆ ਬਾਹਰ ਹੋਊਗਾ।
ਨਹੀਂ ਜਿਹੜੀ ਖੇਸਾਂ ਦੀਆਂ ਤੈਂ ਉਂਗਲਾਂ ਨਾਲ ਤੁੰਨੇ ਆ ਕੱਢ ਕਰੀ, ਉਹ ਤੇਰੇ ਦੇ ਉਹ ਕਦੇ ਫਰਿੱਜ ਦੇ ਕੱਪੜੇ ਥੱਲੇ ਨਿਕਲਦੇ, ਕਦੇ ਤੇਰੇ ਸੂਟਾਂ ਚੋਂ ਨਿਕਲਦੇ, ਤੂੰ ਤੇ ਪਰਸ 'ਚ ਰੱਖਦੀ ਨਹੀਂ, ਪਰਸ ਤੇ ਖਾਲੀ ਸਾਨੂੰ ਵਿਖਾ ਲੈਣਾ ਤੂੰ।
ਕਿਹੜੇ ਖੇਸਾਂ ਦੇ ਤੈਂ ਚ? ਅੱਛਾ ਇਹ ਗੱਲ ਵਾ, ਅੱਗੇ ਤੇ ਨਹੀਂ ਫਿਰ ਰੱਖਦੀ। ਫੜਾਓ ਮੈਨੂੰ ਪੰਜੀ ਸੌ ਰੁਪਈਆ, ਮੈਨੂੰ ਵੀ ਹੁਣ ਮੈਂ ਵੀ ਜਾਣਾ ਵਾ ਘੁੰਮਣ।
ਰਾਜਵਿੰਦਰ, ਰਾਜਵਿੰਦਰ
ਆ ਆ ਜਾਓ ਆ ਜਾਓ, ਚੱਲੀਏ।
ਹੋ ਗਈ ਤਿਆਰ?
ਹਾਂ ਹਾਂ, ਮੈਂ ਤਾਂ ਕਦੋਂ ਦੀ ਡਿੱਕਣ ਦੀ ਤਿਆਰ ਹੋ ਕੇ ਆਈ ਮੰਮੀ ਮਿਲ ਲੋ।
ਮੰਮੀ ਤੇਰੀ ਕਿੱਥੇ ਆ?
ਬਲਜੀਤ, ਤੂੰ ਵੀ ਕੱਪੜੇ ਲਿਆਉਣੇ ਆ?
ਚਾਚੀ ਜੀ ਵੇਹਨੀ ਆ, ਡੈਡੀ ਨੇ ਪੈਸੇ ਤੇ ਦਿੱਤੇ ਆ, ਉਦਾਂ ਮੈਂ ਇਹਦੇ ਨਾਲ ਹੀ ਜਾਣਾ ਸੀ। ਇਹੋ ਮੈਨੂੰ ਕਹਿਣ ਡਈ ਕਿੰਨੇ ਦਿਨਾਂ ਦੀ ਵੀ ਦੀਦੀ ਮੇਰੇ ਨਾਲ ਚੱਲੋ, ਨਾਲ ਚੱਲੋ, ਦੋ ਜਾਣੀਆਂ ਹੋਣ ਤੇ ਜ਼ਿਆਦਾ ਪਤਾ ਲੱਗ ਜਾਂਦਾ ਵਾ।
ਤੇ ਸੱਸ ਤੇਰੀ ਕੀ ਕਰਨ ਡਈ ਆ?
ਸੱਸ ਨੇ ਕੀ ਕਰਨਾ, ਲੇਟੇ ਡਈ ਮਾਰਨ।
ਤੇਰੀ ਸੱਸ ਤੇ ਚੰਗੀ ਆ ਜਿਹੜੀ ਕੋਈ ਕੰਮ ਨਹੀਂ ਕਰਦੀ, ਸਾਰਾ ਦਿਨ ਲੇਟੇ ਮਾਰਦੀ ਰਹਿੰਦੀ। ਆ ਇੱਥੇ ਤੇ ਸਾਰਾ ਕੰਮ ਮੈਨੂੰ ਕਰਨਾ ਪੈਂਦਾ ਆ।
ਉਹ ਮੰਮੀ ਬਹਿ ਜਾਓ ਬਹਿ ਜਾਓ, ਕਿਉਂ ਝੂਠ ਮਾਰ ਮਾਰ ਕੇ ਰੱਬ ਥੱਲੇ ਲਾਉਣਾ ਵਾ? ਕੀ ਕਰਦੇ ਰਹਿੰਦੇ ਆ? ਬੈੱਡ ਦੀ ਆਹ ਨੁੱਕਰ ਛੱਡਦੇ ਆ ਤੇ ਆਹ ਨੁੱਕਰ ਫੜ ਲੈਨੇ ਆਣ ਕੇ, ਆਹ ਬੈੱਡ ਛੱਡਣਾ ਤੇ ਇੱਧਰ ਬਹਿ ਜਾਣਾ ਆਣ ਕੇ।
ਆ ਵੇਖ ਲਾ ਬਲਜੀਤ, ਸਾਰਾ ਦਿਨ ਮੈਨੂੰ ਕੰਮ ਲਾ ਛੱਡਦੀ ਓ, ਕਿਤੇ ਮੈਨੂੰ ਟਿਕਣ ਨਹੀਂ ਦਿੰਦੀ ਇੱਕ ਮਿੰਟ ਵੀ।
ਨਾ ਏਦਾਂ ਕਰਿਆ ਕਰ। ਉਹ ਮੈਂ ਤੇ ਕਹਿੰਦੀ ਮੇਰੀ ਸੱਸ ਕਿਤੇ ਰੋਟੀਆਂ ਹੀ ਲਾ ਦਿਆ ਕਰੇ, ਉਹ ਤੇ ਉਹ ਵੀ ਨਹੀਂ ਲਾਉਂਦੀ, ਸਾਰੀ ਦਿਹਾੜੀ ਖਾ ਕੇ ਤੇ ਲੇਟੇ ਮਾਰਦੀ ਰਹਿੰਦੀ ਆ ਬਸ।
ਉਹ ਦੀਦੀ ਹੁਣ ਕੀ ਕਵਾਂ, ਕੀ ਦੱਸਾਂ?
ਮੈਂ ਸਾਰਾ ਹੀ ਕੰਮ ਕਰਦੀ ਆ, ਲਾ ਝੂਠੀ ਆ ਨਾ, ਇਹਨੂੰ ਕੋਈ ਗੱਲ ਨਹੀਂ ਆਉਣ ਡਈ। ਰੋਟੀਆਂ ਵੀ ਮੈਂ ਪਕਾਉਂਦੀ, ਸਾਰਾ ਦਿਨ ਮੈਨੂੰ ਤੋੜ ਛੱਡਦੀ ਆ।
ਹੁਣ ਮਾਤਾ ਬੋਲਣ ਹੀ ਦਈ ਨਾ ਤੇ ਸੁਣ ਲਓ ਜੋ ਜੋ ਕਹਿੰਦੇ ਆ। ਆਇਓ ਚੱਲੀਏ, ਟਾਈਮ ਖਰਾਬ ਹੋਣ ਡਿਆ ਵਾਧੂ।
ਦੱਸ ਤੇ ਮੈਂ ਦਿੱਤਾ ਜੀ, ਉਹ ਦੱਸਣਾ ਹੀ ਉਹਨੂੰ।
ਚਲੋ ਕੋਈ ਗੱਲ ਨਹੀਂ ਚਾਚੀ ਜੀ, ਘਰਾਂ 'ਚ ਇਹੋ ਕੁਛ ਹੁੰਦਾ ਹੀ ਰਹਿੰਦਾ ਵਾ, ਰਲ ਮਿਲ ਕੇ ਕੰਮ ਕਰਨਾ ਪੈਂਦਾ। ਚਲੋ ਰਲ ਮਿਲ ਕੇ ਕਰ ਲਿਆ ਕਰੋ, ਥੋੜਾ ਤੁਸੀਂ ਕਰ ਲਿਆ, ਥੋੜਾ ਇਹਨੇ ਕਰ ਲਿਆ, ਏਦਾਂ ਹੀ ਆ।
ਚੱਲ ਠੀਕ ਆ, ਜਾਓ ਧਿਆਨ ਨਾਲ ਜਾਇਓ, ਪਰ ਇਹਨੂੰ ਕੋਈ ਅਕਲ ਮੱਤ ਦੇ ਦੀ ਥੋੜੀ ਬਹੁਤੀ, ਚੰਗਾ।
ਆ ਮੈਂ ਬਿਨਾਂ ਅਕਲ ਮਾਤੋਂ ਤੁਰੀ ਫਿਰਦੀ ਆ।
ਚੰਗਾ।
ਆਜੋ। ਸੁਣਿਆ ਮੇਰੀ ਸੱਸ ਦੀਆਂ ਗੱਪਾਂ? ਆਖੇ ਮੈਂ ਸਾਰੀ ਕਮਾਈ ਮੈਂ ਹੀ ਕਰਦੀ। ਕੀ ਭਲਾ ਕਰਦੀ ਸਾਰੀ ਦਿਹਾੜੀ?
ਨਹੀਂ ਭੈਣਾ, ਘਰ ਘਰ ਇਹੋ ਹਾਲ ਆ। ਮੈਂ ਵੀ ਇੱਥੇ ਹੀ ਰਹਿੰਦੀ ਆ, ਸਭ ਕੋ ਵੇਖਨੀ ਆ। ਆ ਭਾਮ ਚ ਨਾ ਸੱਸਾਂ ਦਾ ਇਹੋ ਹਾਲ ਵਾ। ਖਰੇ ਇਹਨਾਂ ਨੇ ਗਰਮਤਾ ਕੀਤਾ ਵਾ, ਇੱਕ ਦੂਜੇ ਨਾਲ ਸਲਾਹ ਕੀਤੀ ਆ, ਤੇਰੀ ਆਊਗੀ ਤੇ ਤੂੰ ਨਾ ਕੰਮ ਕਰੀ ਤੇ ਮੇਰੀ ਆਊਗੀ ਤੇ ਮੈਂ ਨਾ ਕੰਮ ਕਰੂੰਗੀ।
ਆ ਤੇਰੇ ਆਉਣ ਤੋਂ ਪਹਿਲਾਂ ਸਾਰੀ ਰਸੋਈ ਸਾਂਭ ਕੇ, ਰੋਟੀ ਪਾਣੀ ਕਰਕੇ, ਭਾਂਡਾ ਛੰਨਾ ਸਾਂਭ ਕੇ ਤੇ ਫੇਰ ਨਹਾਤੀ ਧੋਤੀ ਤੇ ਤਿਆਰ ਹੋਈ ਆ। ਆਪਾਂ ਐਨ ਬੈੱਡ ਮੱਲ ਲੈਣਾ ਤੇ ਗੱਭੇ ਚੌਂਕੜੀ ਮਾਰ ਕੇ ਤੇ ਬਹਿ ਜਾਣਾ ਵਾ, ਹੋਰ ਕਿਹੜਾ ਕੋਈ ਕੰਮ ਵਾ?
ਮੇਰੀ ਗੱਲ ਸੁਣ, ਜਦੋਂ ਤੂੰ ਦੱਸਿਆ ਵੀ ਬਲਜੀਤ ਦੀਦੀ ਨੇ ਆਉਣਾ, ਬੋਲਣ ਤੇ ਨਹੀਂ ਡਈ ਚਾਚੀ?
ਮੈਂ ਕਹਿੰਦੀ ਜਾਨੀ ਤੇ ਨਾ ਕੱਪੜੇ ਲੈਣ, ਮੈਂ ਮੈਂ ਨਹੀਂ ਜਾਣਾ। ਮਾਤਾ ਦੇਖ, ਮਾਤਾ ਤਾਂ ਉੱਥੇ ਕਢਾਉਂਦੀ ਜਲੂਸ, ਜਿਹੜੀ ਅਗਲੇ ਨੇ ਦੋ ਸੌ ਦੀ ਚੀਜ਼ ਦੇਣੀ ਨੇ ਕਹੀ ਸੌ ਹੀ ਲੈ, ਸੌ ਹੀ ਲੈ, ਉੱਥੇ ਲਾਉਂਦੀ ਗੋਡੇ ਗੋਡੇ ਫੇ ਸ਼ਰਮ। ਇਹ ਆਪਣੇ ਵਾਲੇ ਕੰਮ ਭਾਲਦੀਆਂ ਹੀ।
ਚੱਲ ਓਦਾਂ ਮੈਨੂੰ ਵੀ ਡੈਡੀ ਨੇ ਦਿੱਤੇ ਥੋੜੇ ਜਿਹੇ ਪੈਸੇ, ਜੇ ਮੈਨੂੰ ਪਸੰਦ ਆ ਗਿਆ ਨਾ ਫਿਰ ਮੈਂ ਵੀ ਇੱਕ ਸੂਟ ਲੈ ਲੂੰਗੀ।